ਜਿੱਥੇ ਹੁਣ ਬਾਕੀ ਸਾਰੀਆਂ ਕਿਸਮਾਂ ਦੇ ਫਲਦਾਰ ਪੌਦੇ ਲਾਉਣ ਦੇ ਜਿਹੜਾ ਸ- ਢੁਕਵਾਂ ਸਮਾਂ ਚੱਲ ਰਿਹਾ ਹੈਗਾ, ਉੱਥੇ ਜਿਹੜਾ ਪਪੀਤੇ ਨੂੰ ਤੁਸੀਂ ਇੱਕ ਡੇਢ ਮਹੀਨਾ ਠਹਿਰ ਕੇ ਲਾਇਓ, ਯਾਨੀ ਕਿ ਸਤੰਬਰ ਦੇ ਮਹੀਨੇ ਲਾਇਓ। ਉਹਦਾ ਮੁੱਖ ਕਾਰਨ ਕਿ ਪਪੀਤਾ ਜਿਹੜਾ ਸਰਦੀ ਦੇ ਵਿੱਚ ਆਪਾਂ ਨੂੰ ਪਹਿਲੇ ਸਾਲ ਲੱਗਿਆ ਜਿਹੜਾ ਢਕਣਾ ਪੈਂਦਾ ਹੈਗਾ, ਤੇ ਬਾਕੀ ਜਿਹੜਾ ਫਲ ਦੇ ਚੱਕਰ ਦਾ ਬਹੁਤ ਇਹਦੇ 'ਚ ਜਿਹੜਾ ਆ ਜਾਂਦਾ ਹੈਗਾ। ਉਹਦਾ ਕਾਰਨ ਇਹ ਹੁੰਦਾ ਕਿ ਅੱਠ ਮਹੀਨਿਆਂ ਬਾਅਦ ਇਹਨੇ ਜਿਹੜਾ ਫਲ ਚੱਕਣਾ ਹੁੰਦਾ ਹੈਗਾ। ਜੇਕਰ ਤੁਸੀਂ ਇਹਨੂੰ ਜੁਲਾਈ ਦੇ ਵਿੱਚ ਲਾਓਗੇ ਤਾਂ ਤੁਸੀਂ ਹਿਸਾਬ ਲਾ ਲਓ ਵੀ ਜੁਲਾਈ, ਅਗਸਤ, ਸਤੰਬਰ, ਅਕਤੂਬਰ, ਨਵੰਬਰ, ਦਸੰਬਰ, ਛੇ ਮਹੀਨੇ ਹੋ ਗਏ ਤੇ ਦੋ ਮਹੀਨੇ ਉੱਧਰ ਹੋ ਗਏ, ਇਹਨੇ ਪੂਰੀ ਫੁੱਲ ਗਰਮੀ ਦੇ ਵਿੱਚ ਜਿਹੜਾ ਫਲ ਚੱਕ ਲੈਣਾ ਹੈਗਾ ਤੇ ਉਹ ਫਲ ਜਿਹੜਾ ਪੂਰ ਨਹੀਂ ਚੜ੍ਹਦਾ ਗਾ। ਸੋ ਸਤੰਬਰ ਦੇ ਲੱਗੇ ਹੋਏ ਬੂਟਿਆਂ ਦੇ ਬਹੁਤ ਸੋਹਣਾ ਫਲ ਤੇ ਵਾਧਾ ਬਹੁਤ ਸੋਹਣਾ ਬੂਟਿਆਂ ਦਾ ਦੇਖਣ ਨੂੰ ਮਿਲਦਾ। ਸਤੰਬਰ ਦੇ ਵਿੱਚ ਲਾ ਕੇ ਤੁਸੀਂ ਇਹਨੂੰ ਨਵੰਬਰ ਦੇ ਮਹੀਨੇ ਦੇ ਵਿੱਚ ਜਿਹੜਾ ਢੱਕ ਦੇਣਾ ਤੇ ਜਨਵਰੀ ਫਰਵਰੀ ਦੇ ਵਿੱਚ ਨੰਗਾ ਕਰਨਾ ਬੂਟੇ ਨੂੰ। ਉਸ ਤੋਂ ਬਾਅਦ ਪੂਰੀ ਗਰੋਥ ਜਿਹੜੀ ਇਹਦੀ ਦੇਖਣ ਨੂੰ ਤੁਹਾਨੂੰ ਮਿਲੂਗੀ। ਰੈੱਡ ਲੇਡੀ ਸੱਤ ਸੌ ਛਿਆਸੀ ਇਹਦੀ ਵੈਰਾਈਟੀ ਲਾਈ ਜਾ ਸਕਦੀ ਹੈ। ਸਤੰਬਰ ਦੇ ਵਿੱਚ ਪੌਦੇ ਤੁਹਾਨੂੰ ਸਾਡੇ ਕੋਲੋਂ ਮਿਲ ਜਾਣਗੇ। ਧੰਨਵਾਦ ਜੀ।